ਇਨਾ ਪਿੰਡਾਂ ਦੇ ਵਿੱਚ ਹਯਾਰਾ ਇੱਕਰ ਜਮੀਨ ਸਭ ਅਵੇਦ ਪਾ ਕੀਆ ਉਥੇ ਮਾਲੂਥਲ ਬਣ ਗਿਆ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਜ਼ਾਲ ਤੋਂ ਬਾਹਰਦਾ ਕਿਸਾਨ ਉਹਨੂੰ ਸਰ ਬਿਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਤਾਂ ਆ ਗਿਆ ਸੀਗਾ ਐਦਾਂ ਮਜ਼ਾਕ ਤਾਂ ਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਢਾਲੋ ਜਿੰਨਾ ਮਰਜ਼ੀ ਮਜ਼ਾਕ ਢਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਆਸਾਂ ਚਾਹੇ ਦੇਖੋ ਹਾਊਸ ਦੀ ਇੱਕ ਕਮੇਟੀ ਬਣਾਓ ਵਦਾਲ ਸਵਾਦੀ ਇੱਕ ਕਮੇਟੀ ਬਣਾਓ ਆਵਾਜ਼ੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਾਲੀ ਬਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲ ਦੀ 88 ਦੀ ਬਗੇਈ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ سارے ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ ਬਾਅਦ ਕਹੀਏ ਆ ਤੇ ਕੇਂਦਰ ਸਰਕਾਰ ਦਖਲਦਾਰੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾਦਾ ਸਦਾ ਸਰ ਸਭ ਕੁਝ ਉੱਜੜ ਗਿਆ ਸਾਰੇ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾਂ ਫਸਲਾਂ ਜਿਹੜੀਆਂ ਉੜਦੀਆਂ ਵਿਖੇ ਆਣ ਗਿਆ ਅਜ ਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ ਟਾਲੀਆਂ ਤੰਬਾਈਆਂ ਹੱਲਾ ਸਾਰੇ ਲੋਕਾਂ ਦੇ ਘਰਾਂ ਵਰਗੇ ਲੋਕਾਂ ਦੇ ਖਾੜ ਵਰਗੇ ਸਾਗ ਗਰੀਬਾਂ ਦੇ ਘਰ ਵਰਗੇ ਫਸਲਾਂ ਉੜ ਗਿਆ ਕਮਾਗ ਉੜ ਗਏ ਤੇ ਲੀਡਰ ਕਿਹਦੇ ਕੰਮ ਨੂੰ ਲੱਗਿਆ ਕਿ ਵੋਟਾਂ ਕਿੱਦਾ ਬੰਦੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿਦਾਂ ਬਣੇ